ਰਾਣੀ ਜਿੰਦਾ ਕੁਦਰਤ ਵੱਲੋਂ ਦਿੱਤੇ ਗਏ ਹੁਸਨ ਨਾਲ ਮਾਲਾਮਾਲ ਸੀ। ਸੁੰਦਰਤਾ ਦੇ ਨਾਲ-ਨਾਲ ਉਸ ਵਿੱਚ ਸਿਆਣਪਨ, ਸੂਝ ਅਤੇ ਅਨੇਕ ਚੰਗੇ ਗੁਣ ਮੌਜੂਦ ਸਨ, ਜੋ ਉਸ ਨੂੰ ਸੂਰਤ ਤੇ ਸੀਰਤ ਦੋਵਾਂ ਵਿੱਚ ਬੇਜੋੜ ਸ਼ਖ਼ਸੀਅਤ ਵਜੋਂ ਉਜਾਗਰ ਕਰਦੇ ਸਨ। ਕੁਮੇਦਾਨ ਮੰਨਾ ਸਿੰਘ ਇੱਕ ਵੱਡਾ ਆਦਮੀ ਸੀ। ਅਮੀਰ ਅਤੇ ਮਹਾਰਾਜੇ ਦੀ ਫ਼ੌਜ ਦਾ ਵੱਡਾ ਅਫ਼ਸਰ। ਰਾਜ ਦਰਬਾਰ ਵਿੱਚ ਉਸ ਦਾ ਚੰਗਾ ਰਸੂਖ਼ ਸੀ। ਉਸ ਦੀ ਹਵੇਲੀ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਸੀ। ਧਨ, ਦੌਲਤ, ਇੱਜ਼ਤ ਸਭ ਕੁਝ ਦਾ ਮਾਲਕ ਸੀ। ਅੰਗ-ਸਾਕ ਵੀ ਵੱਡੇ ਘਰਾਣਿਆਂ ਨਾਲ ਸੰਬੰਧਿਤ ਸਨ। ਉਸ ਦਾ ਵੱਡਾ ਜਵਾਈ ਸਰਦਾਰ ਜਵਾਲਾ ਸਿੰਘ ਭਾਣਾਈਆ ਪੜ੍ਹਾਣੀਆ ਇੱਕ ਜਾਗੀਰਦਾਰ ਅਤੇ ਸ਼ਾਹੀ ਫ਼ੌਜ ਵਿੱਚ ਵੱਡਾ ਅਫ਼ਸਰ ਸੀ। ਉਸ ਦਾ ਜੀਜਾ ਨਰ ਸਿੰਘ ਉੱਪਲ, ਜੋ ਅੰਮ੍ਰਿਤਸਰ ਦੇ ਅਹਿਮਾ ਪਿੰਡ ਦਾ ਰਹਿਣ ਵਾਲਾ ਸੀ, ਵੀ ਇੱਕ ਤਕੜਾ ਜਾਗੀਰਦਾਰ ਸੀ। ਇੰਜ ਮੰਨਾ ਸਿੰਘ ਔਲਖ ਹਰ ਪਾਸਿਓਂ ਸੌਖਾ ਸੀ। ਜਿੰਦਾ ਦਾ ਬਾਲਪਨ ਪਿੰਡ ਦੇ ਖੁੱਲ੍ਹੇ-ਡੁੱਲ੍ਹੇ ਮਾਹੌਲ ਵਿੱਚ ਬੀਤਿਆ। ਘਰ ਵਿੱਚ ਕਿਸੇ ਸ਼ੈਅ ਦਾ ਕੋਈ ਘਾਟਾ ਨਹੀਂ ਸੀ ਤੇ ਖੁੱਲ੍ਹਾ-ਡੁੱਲ੍ਹਾ ਮਾਹੌਲ ਸੀ। ਇਸ ਲਈ ਉਸ ਦਾ ਜੁੱਸਾ ਵੀ ਤਕੜਾ ਅਤੇ ਖੁੱਲ੍ਹਾ-ਡੁੱਲ੍ਹਾ ਸੀ। ਉਸ ਦਾ ਨਾਮ ਜਿੰਦ ਕੌਰ ਇਸੇ ਗੱਲ ਨੂੰ ਸਪੱਸ਼ਟ ਕਰਦਾ ਸੀ ਕਿ ਉਸ ਦੇ ਮਾਤਾ-ਪਿਤਾ ਉਸ ਨੂੰ ਆਪਣੀ ਜਿੰਦ-ਜਾਨ ਸਮਝਦੇ ਸਨ। ਉਸ ਦੇ ਸੁਹੱਪਣ ਦੀ ਚਰਚਾ ਪਿੰਡ ਦੇ ਨੇੜੇ-ਤੇੜੇ ਦੇ ਇਲਾਕੇ ਵਿੱਚ ਸੀ। ਉਸ ਦੇ ਨੈਣ-ਨਕਸ਼ ਇੰਨੇ ਸੁੰਦਰ ਸਨ ਕਿ ਉਹ ਕਿਸੇ ਨੂੰ ਵੀ ਸੰਮੋਹਿਤ ਕਰ ਸਕਦੇ ਸਨ। ਕੁਦਰਤ ਦੀ ਇਹ ਦਾਤ ਉਸ ਦਾ ਸਰਮਾਇਆ ਸੀ। ਇੱਥੋਂ ਤੱਕ ਕਿ ਦੁੱਖਾਂ ਦੇ ਝੱਖੜਾਂ ਵਿੱਚ ਵੀ ਉਸ ਦੇ ਚਿਹਰੇ ਦਾ ਜਲੌ ਕਾਇਮ ਰਿਹਾ ਅਤੇ ਉਹ ਆਪਣੀ ਮੌਤ ਤੱਕ ਸੋਹਣੇ ਨੈਣ-ਨਕਸ਼ਾਂ ਵਾਲੀ, ਮਿਕਨਾਤੀਸੀ ਸ਼ਕਤੀ ਵਾਲੀ ਸੁੰਦਰਤਾ ਦੀ ਮਾਲਕਣ ਰਹੀ। ਜੋ ਗੱਲ ਹੀਰ ਦੇ ਹੁਸਨ ਬਾਰੇ ਵਾਰਿਸ ਸ਼ਾਹ ਨੇ ਆਖੀ ਹੈ, "ਗੁੱਝੀ ਰਹੇ ਨਾ ਹੀਰ ਹਜ਼ਾਰ ਵਿੱਚੋਂ", ਉਹੀ ਗੱਲ ਸੁੰਦਰਤਾ ਬਾਰੇ ਜਿੰਦਾ ਉੱਪਲ ਢੁੱਕਦੀ ਹੈ। ਉਹ ਵੀ ਆਪਣੀ ਸੁੰਦਰਤਾ ਕਾਰਨ ਹਜ਼ਾਰਾਂ ਵਿੱਚੋਂ ਪਹਿਚਾਨੀ ਜਾਣ ਵਾਲੀ ਸੀ। ਉਹਨਾਂ ਵੇਲਿਆਂ ਵਿੱਚ ਲੜਕੀਆਂ ਦੀ ਪੜ੍ਹਾਈ-ਲਿਖਾਈ ਦਾ ਅੱਜ ਵਾਂਗ ਸਿਸਟਮ ਨਹੀਂ ਸੀ। ਲੜਕੀਆਂ ਨੂੰ ਘਰ ਵਿੱਚ ਹੀ ਪੜ੍ਹਨ ਦਾ ਇੰਤਜ਼ਾਮ ਕੀਤਾ ਜਾਂਦਾ ਸੀ। ਜਿੰਦਾ ਦੀ ਪੜ੍ਹਾਈ-ਲਿਖਾਈ ਵੀ ਘਰ ਵਿੱਚ ਹੀ ਹੋਈ। ਉਸ ਦੇ ਜੀਵਨ ਕਾਰਜਾਂ ਤੋਂ ਪਤਾ ਲੱਗਦਾ ਹੈ ਕਿ ਉਸ ਨੂੰ ਰਾਜਨੀਤੀ, ਇਤਿਹਾਸ, ਸਿੱਖ ਧਰਮ ਬਾਰੇ ਗਹਿਰਾ ਗਿਆਨ ਸੀ। ਉਸ ਦੁਆਰਾ ਲਿਖੀਆਂ ਚਿੱਠੀਆਂ ਤੋਂ ਪਤਾ ਲੱਗਦਾ ਹੈ ਕਿ ਉਹ ਗੁਰਮੁਖੀ ਲਿਖਣ-ਪੜ੍ਹਨ ਵਿੱਚ ਮਾਹਿਰ ਸੀ। ਬਚਪਨ ਵਿੱਚ ਲੜਕੀਆਂ ਨਾਲ ਖੇਡਾਂ ਖੇਡਦੀ ਸੀ। ਰਾਜਾ-ਰਾਣੀ ਦੀ ਖੇਡ ਇਹਨਾਂ ਕੁੜੀਆਂ ਦੀ ਮਨਪਸੰਦ ਖੇਡ ਹੁੰਦੀ ਸੀ। ਖੇਡ-ਖੇਡ ਵਿੱਚ ਰਾਜੇ ਬਣਦੇ ਸਨ, ਰਾਣੀਆਂ ਬਣਦੀਆਂ ਸਨ, ਵਿਆਹ ਹੁੰਦੇ ਸਨ। ਉਦੋਂ ਕੀ ਪਤਾ ਸੀ ਕਿ ਇਹ ਖੇਡਾਂ ਸੱਚੀਆਂ ਹੋ ਜਾਣਗੀਆਂ। ਉਹ ਸੱਚਮੁੱਚ ਦੀ ਰਾਣੀ ਬਣ ਜਾਵੇਗੀ, ਉਹ ਵੀ ਮਹਾਰਾਜਾ ਰਣਜੀਤ ਸਿੰਘ ਵਰਗੇ ਰਾਜੇ ਦੀ ਰਾਣੀ, ਜਿਸ ਦਾ ਨਾਂ ਦਾ ਡੰਕਾ ਚਹੁੰ ਕੂਟੀਂ ਵੱਜਦਾ ਸੀ ਅਤੇ ਜਿਸ ਨੂੰ ਸਾਰੇ ਲੋਕ ਸ਼ੇਰੇ ਪੰਜਾਬ ਆਖਦੇ ਸਨ। ਬਚਪਨ ਵਿੱਚ ਜਿੰਦਾ ਨੇ ਨੂਰ ਜਹਾਂ ਦਾ ਇਤਿਹਾਸ ਪੜ੍ਹਿਆ ਤਾਂ ਉਸ ਨੂੰ ਪਤਾ ਲੱਗਾ ਕਿ ਨੂਰ ਜਹਾਂ ਰਾਜਨੀਤੀ ਵਿੱਚ ਇੰਨੀ ਨਿਪੁੰਨ ਰਾਣੀ ਸੀ ਕਿ ਜਹਾਂਗੀਰ ਆਪਣਾ ਸਾਰਾ ਰਾਜ ਉਸ ਦੀ ਸਲਾਹ ਨਾਲ ਚਲਾਉਂਦਾ ਸੀ ਤੇ ਦਰਬਾਰ ਦੀ ਅਸਲੀ ਮਾਲਕਣ ਨੂਰ ਜਹਾਂ ਹੀ ਸੀ। ਉਸ ਨੂੰ ਮਹਾਰਾਣੀਆਂ ਦੀਆਂ ਗਹਿਣੇ ਲੱਦੀਆਂ ਤੇ ਦਾਸੀਆਂ ਵਿੱਚ ਘਿਰੀਆਂ ਮੂਰਤਾਂ ਚੰਗੀਆਂ-ਚੰਗੀਆਂ ਲੱਗਦੀਆਂ।
ਉਸ ਦੇ ਬਾਲ ਮਨ ਵਿੱਚ ਵੀ ਕਿਧਰੇ ਰਾਣੀ ਬਣਨ ਦੀ ਰੀਝ ਪਲ ਰਹੀ ਸੀ। ਉਹ ਵੀ ਰਾਣੀ ਬਣਨਾ ਚਾਹੁੰਦੀ ਸੀ। ਉਸ ਦੀ ਭੈਣ ਦਾ ਜਗੀਰਦਾਰ ਜਵਾਲਾ ਸਿੰਘ ਪੜ੍ਹਾਣੀਏ ਨਾਲ ਵਿਆਹ ਹੋਇਆ ਤਾਂ ਬਰਾਤ ਦੀ ਸ਼ਾਨੋ-ਸ਼ੌਕਤ ਦੇਖ ਕੇ ਅਤੇ ਸੱਜੇ-ਫੱਬੇ ਜਗੀਰਦਾਰ ਬਰਾਤੀਆਂ ਨੂੰ ਵੇਖ ਕੇ ਉਸ ਦੀਆਂ ਅੱਖਾਂ ਚੁੰਧਿਆ ਗਈਆਂ। ਜਦੋਂ ਵੀ ਗਹਿਣਿਆਂ ਨਾਲ ਲੱਦੀ ਉਸ ਦੀ ਭੈਣ ਅਤੇ ਅਮੀਰੀ ਸ਼ਾਨ ਵਾਲਾ ਉਹਦਾ ਜੀਜਾ ਉਹਨਾਂ ਦੇ ਘਰ ਮਿਲਣ ਲਈ ਆਉਂਦੇ ਤਾਂ ਉਹਨਾਂ ਦੀ ਸ਼ਾਨ ਵੇਖ ਕੇ ਉਹ ਦੰਗ ਰਹਿ ਜਾਂਦੀ ਅਤੇ ਉਸ ਦੇ ਮਨ ਅੰਦਰ ਰਾਣੀ ਬਣਨ ਦੀ ਇੱਛਾ ਹੋਰ ਵੀ ਪ੍ਰਬਲ ਹੋ ਜਾਂਦੀ। ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਰਾਣੀ ਜਿੰਦਾ ਨਾਲ ਵਿਆਹ ਹੋਇਆ, ਉਦੋਂ ਮਹਾਰਾਜੇ ਦੀ ਉਮਰ ਸਤਵੰਜਾ ਸਾਲ ਦੇ ਕਰੀਬ ਸੀ, ਅਰਥਾਤ ਉਹ ਉਮਰ ਵਿੱਚ ਜਿੰਦਾ ਤੋਂ ਤਿੰਨ ਗੁਣਾ ਵੱਡਾ ਸੀ। ਇਸ ਤੋਂ ਪਹਿਲਾਂ ਹੀ ਉਸ ਦੇ ਸੱਤ ਵਿਆਹ ਹੋ ਚੁੱਕੇ ਸਨ। ਇਹ ਗਿਣਤੀ ਵੱਖ-ਵੱਖ ਇਤਿਹਾਸਕਾਰਾਂ ਅਨੁਸਾਰ ਵੱਖੋ-ਵੱਖਰੀ ਹੈ, ਕੁਝ ਗਿਆਰਾਂ ਕਹਿੰਦੇ ਹਨ, ਕੁਝ ਸਤਾਰਾਂ ਕਹਿੰਦੇ ਹਨ। ਇਹ ਗੱਲ ਵੀ ਆਖੀ ਜਾਂਦੀ ਹੈ ਕਿ ਜੇ ਔਸਤ ਕੱਢੀਏ ਤੇ ਮਹਾਰਾਜਾ ਰਣਜੀਤ ਸਿੰਘ ਹਰ ਤੀਜੇ ਸਾਲ ਨਵਾਂ ਵਿਆਹ ਕਰਵਾਉਂਦਾ ਸੀ। ਕੁਝ ਥਾਈਂ ਬੀਵੀਆਂ ਤੋਂ ਇਲਾਵਾ ਦਰਜਨ ਤੋਂ ਵੱਧ ਰਖੇਲਾਂ ਦੀ ਵੀ ਸੂਹ ਮਿਲਦੀ ਹੈ। ਮਹਾਰਾਜਾ ਰਣਜੀਤ ਸਿੰਘ ਦਾ ਪਹਿਲਾ ਵਿਆਹ ਉਸ ਦੇ ਬਚਪਨ ਵਿੱਚ ਕਨ੍ਹਈਆ ਮਿਸਲ ਦੇ ਸਰਦਾਰ ਗੁਰਬਖਸ਼ ਸਿੰਘ ਦੀ ਪੁੱਤਰੀ ਮਹਿਤਾਬ ਕੌਰ ਨਾਲ ਸਤਾਰਾਂ ਸੌ ਛਿਆਨਵੇਂ ਈਸਵੀ ਵਿੱਚ ਹੋਇਆ ਅਤੇ ਅੰਤਮ ਵਿਆਹ ਮਹਾਰਾਣੀ ਜਿੰਦਾ ਨਾਲ ਅਠਾਰਾਂ ਸੌ ਪੈਂਤੀ ਈਸਵੀ ਵਿੱਚ ਹੋਇਆ। ਇਤਿਹਾਸ ਗਵਾਹੀ ਭਰਦਾ ਹੈ ਕਿ ਜਿੰਦਾ ਨਾਲ ਵਿਆਹ ਕਰਾਉਣ ਤੋਂ ਬਾਅਦ ਉਸ ਨੇ ਹੋਰ ਕੋਈ ਵਿਆਹ ਨਹੀਂ ਕਰਵਾਇਆ। ਮਹਾਰਾਜਾ ਰਣਜੀਤ ਸਿੰਘ ਦੁਆਰਾ ਜਿੰਦਾ ਨਾਲ ਵਿਆਹ ਦੀ ਤਜਵੀਜ਼ ਰੱਖੇ ਜਾਣ ਤੋਂ ਪਹਿਲਾਂ ਹੀ ਮੰਨਾ ਸਿੰਘ, ਜਵਾਲਾ ਸਿੰਘ ਅਤੇ ਜਿੰਦਾ ਤਿੰਨਾਂ ਦੇ ਮਨ ਅੰਦਰ ਮਹਾਰਾਜਾ ਰਣਜੀਤ ਸਿੰਘ ਨਾਲ ਸੰਬੰਧ ਜੋੜ ਕੇ ਦਰਬਾਰੇ ਸਰਕਾਰ ਵਿੱਚ ਮਾਣ ਮਰਤਬਾ ਹਾਸਲ ਕਰਨ ਅਤੇ ਸੁੱਖ ਭੋਗਣ ਦੀ ਸੱਧਰ ਦਾ ਅੰਕੁਰ ਫੁੱਟ ਚੁੱਕਾ ਸੀ। ਜਿੰਦਾ ਪਿੰਡ ਦੀਆਂ ਕੁੜੀਆਂ ਅਤੇ ਜਵਾਲਾ ਸਿੰਘ ਨਾਲ ਮੰਗੀ ਹੋਈ ਆਪਣੀ ਵੱਡੀ ਭੈਣ ਤੋਂ ਮਹਾਰਾਜਾ ਰਣਜੀਤ ਸਿੰਘ ਦੀ ਸ਼ਾਨ ਤੇ ਸ਼ੋਹਰਤ ਦੇ ਕਿੱਸੇ ਸੁਣਿਆ ਕਰਦੀ ਸੀ। ਰਾਜਾ ਰਾਣੀ ਦੀ ਖੇਡ ਖੇਡਦਿਆਂ ਉਹ ਸਭ ਤੋਂ ਵੱਡੇ ਰਾਜੇ ਦੀ ਰਾਣੀ ਬਣਨ ਦੀ ਇੱਛਾ ਪ੍ਰਗਟ ਕਰਦੀ ਸੀ। ਸਾਥਣਾਂ ਦੱਸਦੀਆਂ ਸਨ ਕਿ ਸਭ ਤੋਂ ਵੱਡਾ ਰਾਜਾ ਤਾਂ ਰਣਜੀਤ ਸਿੰਘ ਹੀ ਹੈ। ਉਹ ਰਣਜੀਤ ਸਿੰਘ ਦੀ ਰਾਣੀ ਬਣਨ ਦੀ ਹਾਮੀ ਭਰ ਦਿੰਦੀ ਸੀ। ਜਦੋਂ ਕੁੜੀਆਂ ਹਾਸੇ-ਹਾਸੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਇੱਕ ਅੱਖੋਂ ਮਣਾਖਾ ਹੋਣ ਬਾਰੇ ਦੱਸਦੀਆਂ ਸਨ ਤਾਂ ਉਹ ਇਸ ਦੀ ਵੀ ਕੋਈ ਪਰਵਾਹ ਨਹੀਂ ਕਰਦੀ ਸੀ। ਉਹ ਵੱਡੇ ਰਾਜੇ ਦੀ ਰਾਣੀ ਬਣਨਾ ਲੋਚਦੀ ਸੀ। ਭਾਵੇਂ ਖੇਡ-ਖੇਡ ਵਿੱਚ ਹੀ ਸਹੀ, ਉਸ ਦੇ ਮਨ ਅੰਦਰ ਰਾਣੀ ਬਣਨ ਦੀ ਲੋਚਾ ਡੂੰਘੀ ਹੋ ਡੂੰਘੀ ਹੁੰਦੀ ਜਾ ਰਹੀ ਸੀ। ਨੂਰ ਜਹਾਂ ਦਾ ਕਿੱਸਾ ਸੁਣ ਕੇ ਤਾਂ ਇਹ ਲੋਚਾ ਹੋਰ ਵੀ ਤੀਖਣ ਹੋ ਜਾਂਦੀ ਸੀ, ਕਿਉਂਕਿ ਉਸ ਨੂੰ ਦੱਸਣ ਵਾਲੇ ਦੱਸਦੇ ਸਨ ਕਿ ਜਹਾਂਗੀਰ ਦਾ ਰਾਜ-ਭਾਗ ਅਸਲ ਵਿੱਚ ਨੂਰ ਜਹਾਂ ਹੀ ਚਲਾਉਂਦੀ ਸੀ ਤੇ ਮਹੱਤਵਪੂਰਨ ਫੈਸਲਿਆਂ ਵਿੱਚ ਉਸ ਦਾ ਹੱਥ ਸੀ। ਉਸ ਦਾ ਵੀ ਜੀਅ ਕਰਦਾ ਸੀ ਕਿ ਉਹ ਵੀ ਰਾਣੀ ਬਣ ਕੇ ਬੈਠੇ ਤੇ ਰਾਜ-ਭੋਗ ਚਲਾਉਣ ਵਿੱਚ ਉਸ ਦੀ ਵੀ ਰਾਏ ਲਈ ਜਾਵੇ। ਉਹ ਮਨ ਹੀ ਮਨ ਆਪਣੇ ਆਪ ਨੂੰ ਰਾਣੀ ਤਸੱਵਰ ਕਰਨ ਲੱਗ ਪਈ।
ਦੂਜੇ ਪਾਸੇ ਸਰਦਾਰ ਮੰਨਾ ਸਿੰਘ ਔਲਖ ਜਦੋਂ ਜਿੰਦਾ ਦਾ ਬਾਬਲ ਜਿੰਦਾ ਦਾ ਬਾਬਲ ਸੀ ਵੀ ਇੱਕ ਰਾਣੀ ਮਹਾਰਾਣੀ ਦਾ ਬਾਬਲ ਹੋਣ ਦੇ ਸੁਪਨੇ ਸਜਾਉਣ ਲੱਗਾ। ਧੀਆਂ ਨੂੰ ਸੁੱਖ ਭੋਗਦਿਆਂ ਕਿਹੜਾ ਬਾਬਲ ਨਹੀਂ ਵੇਖਣਾ ਚਾਹੁੰਦਾ? ਉਸ ਦਾ ਦਿਲ ਕਰਦਾ ਸੀ ਕਿ ਉਹਦੀ ਧੀ ਵੀ ਰਾਣੀ ਬਣ ਕੇ ਸੁੱਖ ਭੋਗੇ। ਮਹਾਰਾਜਾ ਰਣਜੀਤ ਸਿੰਘ ਵਰਗਾ ਪ੍ਰਤਾਪੀ ਤੇ ਤੇਜਵੰਤ ਰਾਜਾ ਹੋਣ ਕੌਣ ਹੋ ਸਕਦਾ ਹੈ? ਜੇਕਰ ਮਹਾਰਾਜਾ ਰਣਜੀਤ ਸਿੰਘ ਨਾਲ ਉਸ ਦੀ ਧੀ ਜਿੰਦਾ ਵਿਆਹੀ ਜਾਂਦੀ ਹੈ ਤਾਂ ਉਸ ਨੂੰ ਹੋਰ ਕੀ ਲੋੜੀਂਦਾ ਹੈ? ਮਹਾਰਾਜਾ ਰਣਜੀਤ ਸਿੰਘ ਨੂੰ ਆਪਣਾ ਜਵਾਈ ਬਣਾ ਕੇ ਉਸ ਦਾ ਸ਼ਮਲਾ ਹੋਰ ਵੀ ਉੱਚਾ ਹੋ ਸਕਦਾ ਹੈ। ਉਸ ਦੀ ਨਿਵੇਕਲੀ ਸ਼ਾਨ ਹੋ ਸਕਦੀ ਹੈ। ਇਲਾਕੇ ਵਿੱਚ ਰੋਅਬ-ਦਾਬ ਵਧ ਸਕਦਾ ਹੈ। ਸਰਕਾਰੇ ਦਰਬਾਰੇ ਹੋਰ ਚੜ੍ਹਤ ਹੋ ਸਕਦੀ ਹੈ। ਮਹਾਰਾਜਾ ਖੁਸ਼ ਹੋ ਕੇ ਉੱਚਾ ਰੁਤਬਾ ਜਾਂ ਜਾਗੀਰ ਵੀ ਦੇ ਸਕਦਾ ਹੈ। ਉਸ ਨੂੰ ਹਰ ਪਾਸੇ ਚੰਗਾ ਹੀ ਚੰਗਾ ਨਜ਼ਰ ਆਉਂਦਾ ਸੀ ਅਤੇ ਉਹ ਮਨ ਹੀ ਮਨ ਮਹਾਰਾਜਾ ਰਣਜੀਤ ਸਿੰਘ ਨਾਲ ਜਿੰਦਾ ਦਾ ਰਿਸ਼ਤਾ ਜੋੜਨ ਲਈ ਤਿਆਰ ਹੋ ਗਿਆ ਸੀ। ਭਾਵੇਂ ਜਿੰਦਾ ਅਤੇ ਮਹਾਰਾਜੇ ਦੀ ਉਮਰ ਵਿੱਚ ਫ਼ਰਕ ਸੀ, ਪਰ ਉਹ ਹੀ ਸੀ ਤਾਂ ਉਹ ਹੈ ਵੀ ਸੀ ਤਾਂ ਮਹਾਰਾਜਾ। ਤੇ ਇੱਕ ਮਹਾਰਾਜਾ ਕਿਸੇ ਬਾਬਲ ਨੂੰ ਆਪਣੀ ਧੀ ਵਾਸਤੇ ਲੱਭ ਪਵੇ ਤਾਂ ਬਾਬਲ ਨੂੰ ਹੋਰ ਕੀ ਚਾਹੀਦਾ ਹੈ? ਕੁਝ ਅਜਿਹੀਆਂ ਹੀ ਸੋਚਾਂ ਸਰਦਾਰ ਮੰਨਾ ਸਿੰਘ ਔਲਖ ਦੇ ਵੱਡੇ ਜਵਾਈ ਸਰਦਾਰ ਜਵਾਲਾ ਸਿੰਘ ਭੜਾਣਾ ਦੇ ਮਨ ਅੰਦਰ ਚੱਲ ਰਹੀਆਂ ਸਨ। ਜੇਕਰ ਮਹਾਰਾਜੇ ਦਾ ਜਿੰਦਾ ਨਾਲ ਸ਼ਾਦੀ ਹੋ ਜਾਂਦੀ ਹੈ ਤਾਂ ਜਿੰਦਾ ਮਹਾਰਾਣੀ ਬਣ ਜਾਵੇਗੀ ਤੇ ਮਹਾਰਾਜਾ ਰਣਜੀਤ ਸਿੰਘ ਉਸ ਦਾ ਸਾਂਢੂ ਬਣ ਜਾਵੇਗਾ। ਉਸ ਦਾ ਸੀਨਾ ਇਹ ਸੋਚ ਕੇ ਹੀ ਚੌੜਾ ਹੋ ਗਿਆ ਹੋ ਜਾਂਦਾ ਸੀ ਕਿ ਉਹ ਮਹਾਰਾਜਾ ਰਣਜੀਤ ਸਿੰਘ ਦਾ ਸਾਂਢੂ ਬਣ ਸਕਦਾ ਹੈ। ਜੇ ਇਹ ਗੱਲ ਸਿਰੇ ਲੱਗ ਜਾਵੇ ਤਾਂ ਉਹਦਾ ਮਾਣ ਮਰਤਬਾ ਹੋਰ ਵੀ ਵਧ ਜਾਵੇਗਾ। ਇਲਾਕੇ ਵਿੱਚ ਸ਼ੋਹਰਤ ਹੋ ਜਾਵੇਗੀ। ਚਾਰੇ ਬੰਨੇ ਰੋਅਬ-ਦਾਬ ਵਧ ਜਾਵੇਗਾ। ਸਰਕਾਰੇ ਦਰਬਾਰੇ ਪੁੱਛ-ਗਿੱਛ ਵਧ ਜਾਵੇਗੀ। ਸਾਂਢੂ ਹੋਣ ਦੀ ਹੈਸੀਅਤ ਵਿੱਚ ਉਹ ਮਹਾਰਾਜੇ ਦੇ ਬਰਾਬਰ ਬੈਠਣ ਦੇ ਕਾਬਿਲ ਹੋ ਜਾਵੇਗਾ। ਹੋ ਸਕਦਾ ਹੈ ਮਹਾਰਾਜਾ ਖੁਸ਼ ਹੋ ਕੇ ਉਸ ਨੂੰ ਕੋਈ ਵੱਡਾ ਅਹੁਦਾ ਵੀ ਦੇ ਦੇਵੇ, ਉਸ ਦੀ ਜਾਗੀਰ ਵਿੱਚ ਹੋਰ ਵਾਧਾ ਕਰ ਦੇਵੇ। ਇਸ ਰਿਸ਼ਤੇ ਵਿੱਚ ਉਸ ਨੂੰ ਫ਼ਾਇਦਾ ਹੀ ਫ਼ਾਇਦਾ ਨਜ਼ਰ ਆਉਂਦਾ ਸੀ ਤੇ ਉਹ ਇਹ ਸੋਚਣ ਲੱਗ ਗਿਆ ਕਿ ਇਹ ਰਿਸ਼ਤਾ ਜਲਦੀ ਤੋਂ ਜਲਦੀ ਨੇਪਰੇ ਚੜ੍ਹ ਜਾਵੇ। ਸਹੁਰੇ-ਜਵਾਈ ਦੋਵਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਦੋਵਾਂ ਨੂੰ ਇਸ ਰਿਸ਼ਤੇ ਵਿੱਚ ਚੰਗਾਪਣ ਨਜ਼ਰ ਆਇਆ। ਦੋਵਾਂ ਨੇ ਅੰਦਰੇ-ਅੰਦਰ ਖਿਚੜੀ ਪਕਾਈ ਕਿ ਮਹਾਰਾਜੇ ਦੇ ਮੂੰਹੋਂ ਜਿੰਦਾ ਨਾਲ ਵਿਆਹ ਕਰਵਾਉਣ ਦੀ ਪੇਸ਼ਕਸ਼ ਕਰਵਾਈ ਜਾਵੇ। ਸਰਦਾਰ ਜਵਾਲਾ ਸਿੰਘ ਨੇ ਇਹ ਕੰਮ ਆਪਣੇ ਜ਼ਿੰਮੇ ਲਿਆ। ਇਸੇ ਲਈ ਗਿਆਨ ਸੋਹਣ ਸਿੰਘ ਸੀਤਲ ਆਪਣੇ ਨਾਵਲ ਮਹਾਰਾਣੀ ਜਿੰਦਾ ਵਿੱਚ ਜਵਾਲਾ ਸਿੰਘ ਭੜਾਣਾ ਨੂੰ ਮਹਾਰਾਜਾ ਰਣਜੀਤ ਸਿੰਘ ਤੇ ਰਾਣੀ ਜਿੰਦਾ ਦਾ ਵਿਚੋਲਾ ਕਹਿੰਦੇ ਹਨ। ਜਵਾਲਾ ਸਿੰਘ ਭੜਾਣਾ ਦੀ ਮਹਾਰਾਜਾ ਰਣਜੀਤ ਸਿੰਘ ਨਾਲ ਕਾਫ਼ੀ ਨੇੜਤਾ ਸੀ। ਉਹ ਕਈ ਮੁਹਿੰਮਾਂ 'ਚ ਮਹਾਰਾਜੇ ਨਾਲ ਸ਼ਾਮਿਲ ਹੋ ਚੁੱਕਾ ਸੀ। ਉਸ ਦਾ ਪਿਤਾ ਸਰਦਾਰ ਮਿੱਤ ਸਿੰਘ ਮਹਾਰਾਜੇ ਦਾ ਜਾਗੀਰਦਾਰ ਰਹਿ ਚੁੱਕਾ ਸੀ ਅਤੇ ਉਸ ਨੇ ਕਈ ਯੁੱਧ ਵਿੱਚ ਮਹਾਰਾਜੇ ਦਾ ਸਾਥ ਦਿੱਤਾ ਸੀ।
ਮਹਾਰਾਜਾ ਪੜਾਣਾ ਖ਼ਾਨਦਾਨ ਦੀ ਕਦਰ ਕਰਦਾ ਸੀ, ਇਸੇ ਕਰਕੇ ਜਵਾਲਾ ਸਿੰਘ ਨਾਲ ਮਹਾਰਾਜਾ ਖੁੱਲ੍ਹ ਕੇ ਗੱਲ ਕਰ ਲੈਂਦਾ ਸੀ। ਜਦੋਂ ਮਹਾਰਾਜਾ ਸ਼ਿਕਾਰ ਖੇਡਣ ਜਾਂਦਾ ਸੀ, ਉਦੋਂ ਜਵਾਲਾ ਸਿੰਘ ਅਕਸਰ ਉਸ ਦੇ ਨਾਲ ਹੀ ਹੁੰਦਾ ਸੀ। ਜਵਾਲਾ ਸਿੰਘ ਨੇ ਆਪਣੀ ਸਾਲੀ ਜਿੰਦਾ ਦੇ ਬੇਪਨਾਹ ਹੁਸਨ ਦੀਆਂ ਤਾਰੀਫ਼ਾਂ ਮਹਾਰਾਜੇ ਕੋਲ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮਹਾਰਾਜਾ ਹੁਸਨ ਦਾ ਕਦਰਦਾਨ ਸੀ ਤੇ ਸੋਹਣੀਆਂ ਚੀਜ਼ਾਂ ਨੂੰ ਹਾਸਲ ਕਰਨਾ ਉਸ ਦੀ ਆਦਤ ਸੀ। ਜਵਾਲਾ ਸਿੰਘ ਨੇ ਜਿੰਦਾ ਦੀ ਸੁੰਦਰਤਾ ਦੇ ਕਿੱਸੇ ਕੁਝ ਇਉਂ ਬਿਆਨ ਕੀਤੇ ਕਿ ਮਹਾਰਾਜਾ ਉਸ ਨੂੰ ਵੇਖਣ ਤੋਂ ਪਹਿਲਾਂ ਹੀ ਉਸ ਉੱਪਰ ਆਸ਼ਿਕ ਹੋ ਗਿਆ। ਉਸ ਦੇ ਮਨ ਅੰਦਰ ਜਿੰਦਾ ਨੂੰ ਵੇਖਣ ਅਤੇ ਪ੍ਰਾਪਤ ਕਰਨ ਦੀ ਇੱਛਾ ਨੇ ਜਨਮ ਲੈ ਲਿਆ। ਉਹ ਉਸ ਸਮੇਂ ਉਸ ਦੀ ਉਡੀਕ ਕਰਨ ਲੱਗਾ, ਜਦੋਂ ਜਿੰਦਾ ਦੇ ਹੁਸਨ ਦੇ ਦੀਦਾਰ ਹੋਣਗੇ। ਸਬੱਬ ਨਾਲ ਉਹ ਸਮਾਂ ਜਲਦੀ ਹੀ ਆ ਗਿਆ। ਇੱਕ ਦਿਨ ਮਹਾਰਾਜਾ ਰਣਜੀਤ ਸਿੰਘ ਆਪਣੇ ਯੋਧਿਆਂ ਦੀ ਟੋਲੀ ਨਾਲ ਗੁੱਜਰਾਂਵਾਲਾ, ਸਿਆਲਕੋਟ ਵਾਲੇ ਪਾਸੇ ਸ਼ਿਕਾਰ ਖੇਡਣ ਲਈ ਨਿਕਲਿਆ। ਇਸ ਟੁਕੜੀ ਵਿੱਚ ਜਵਾਲਾ ਸਿੰਘ ਵੀ ਸੀ। ਮਹਾਰਾਜਾ ਤੇ ਉਹਦੇ ਸਾਥੀ ਸਾਰਾ ਦਿਨ ਕੋਸ਼ਿਸ਼ ਕਰਦੇ ਰਹੇ, ਪਰ ਸ਼ਿਕਾਰ ਨਾ ਲੱਭਾ। ਜੰਗਲ ਗਾਹ ਮਾਰੇ, ਪਰ ਸ਼ਿਕਾਰ ਨਾ ਮਿਲਿਆ। ਥੱਕ ਹਾਰ ਕੇ ਦੁਪਹਿਰਾ ਢਲਣ 'ਤੇ ਉਹਨਾਂ ਨੇ ਇੱਕ ਪਿੰਡ ਦੇ ਨੇੜੇ ਕਿਆਮ ਕੀਤਾ। ਸਬੱਬ ਨਾਲ ਕਹਿ ਲਵੋ ਜਾਂ ਜਵਾਲਾ ਸਿੰਘ ਦਾ ਸੁਚੱਜਾ ਮਾਰਗ-ਦਰਸ਼ਨ ਕਹਿ ਲਓ, ਜਿਸ ਪਿੰਡ ਦੇ ਨੇੜੇ ਇਸ ਟੋਲੀ ਨੇ ਡੇਰਾ ਲਾਇਆ, ਉਹ ਸਰਦਾਰ ਮੰਨਾ ਸਿੰਘ ਦਾ ਪਿੰਡ ਚਾਚੜਾਂ ਹੀ ਸੀ, ਜਿੱਥੇ ਬੇਹੱਦ ਖੂਬਸੂਰਤ ਲੜਕੀ ਜਿੰਦਾ ਰਹਿੰਦੀ ਸੀ। ਮਹਾਰਾਜੇ ਲਈ ਸ਼ਾਹੀ ਤੰਬੂ ਲਗਾਇਆ ਗਿਆ। ਟੋਲੀ ਨੇ ਘੋੜੇ ਬੰਨ੍ਹ ਦਿੱਤੇ ਤੇ ਘੋੜਸਵਾਰ ਆਰਾਮ ਕਰਨ ਲੱਗੇ। ਪਿੰਡ ਦੀਆਂ ਮੁਟਿਆਰਾਂ ਦਾ ਝੁੰਡ ਉੱਥੋਂ ਲੰਘਦਾ ਪਿਆ ਸੀ, ਜਿਸ ਵਿੱਚ ਜਿੰਦਾ ਵੀ ਸੀ। ਜਵਾਲਾ ਸਿੰਘ ਨੇ ਆਖ਼ਰ ਮਹਾਰਾਜਾ ਰਣਜੀਤ ਸਿੰਘ ਨੂੰ ਜਿੰਦਾ ਦੇ ਹੁਸਨ ਦਾ ਜਲਵਾ ਦਿਖਾ ਹੀ ਦਿੱਤਾ। ਮਹਾਰਾਜੇ ਨੂੰ ਉਹਦੀਆਂ ਦੱਸੀਆਂ ਹੋਈਆਂ ਗੱਲਾਂ ਸੱਚ ਜਾਪੀਆਂ। ਜਿੰਦਾ ਦੇ ਹੁਸਨ ਦੀ ਤਾਰੀਫ਼ ਸੋਲਾਂ ਆਨੇ ਸੱਚ ਪ੍ਰਤੀਤ ਹੋਈ। ਜਿੰਦਾ ਦਾ ਹੁਸਨ ਵੇਖ ਕੇ ਮਹਾਰਾਜਾ ਥਾਂਏਂ ਖੜ੍ਹਾ ਰਹਿ ਗਿਆ, ਜਿਵੇਂ ਕੀਲਿਆ ਗਿਆ ਹੋਵੇ। ਉਹ ਇਸ ਹੁਸਨ ਦੀ ਮਲਕਾ ਨੂੰ ਆਪਣੀ ਮਲਕਾ ਬਣਾਉਣ ਲਈ ਤਰਲੋ-ਮੱਛੀ ਹੋਣ ਲੱਗ ਪਿਆ। ਉਸ ਨੇ ਆਪਣੇ ਮਨ 'ਚ ਫ਼ੈਸਲਾ ਕਰ ਲਿਆ ਕਿ ਉਹ ਜਿੰਦਾ ਨੂੰ ਆਪਣੀ ਰਾਣੀ ਬਣਾਏਗਾ। ਇਸ ਗੱਲ ਬਾਰੇ ਦੋ-ਤਿੰਨ ਪ੍ਰਕਾਰ ਦੇ ਵਿਚਾਰ ਪ੍ਰਚਲਿਤ ਹਨ ਕਿ ਮਹਾਰਾਜੇ ਨੇ ਜਿੰਦਾ ਨਾਲ ਵਿਆਹ ਕਰਾਉਣ ਦੀ ਪੇਸ਼ਕਸ਼ ਕਿਵੇਂ ਕੀਤੀ। ਗਿਆਨੀ ਸੋਹਣ ਸਿੰਘ ਸੀਤਲ ਦਾ ਵਿਚਾਰ ਹੈ ਕਿ ਇਹ ਸਭ ਜਵਾਲਾ ਸਿੰਘ ਰਾਹੀਂ ਹੀ ਸਬੱਬ ਬਣਿਆ ਸੀ। ਮਹਾਰਾਜੇ ਨੇ ਜਵਾਲਾ ਸਿੰਘ ਨੂੰ ਰਿਸ਼ਤੇ ਦੀ ਗੱਲ ਚਲਾਉਣ ਲਈ ਸਰਦਾਰ ਮੰਨਾ ਸਿੰਘ ਔਲਖ ਕੋਲ ਭੇਜਿਆ। ਇਸੇ ਕਰਕੇ ਗਿਆਨੀ ਸੋਹਣ ਸਿੰਘ ਸੀਤਲ ਨੇ ਸਰਦਾਰ ਜਵਾਲਾ ਸਿੰਘ ਪੜਾਣਾ ਨੂੰ ਮਹਾਰਾਜੇ ਦਾ ਵਿਚੋਲਾ ਆਖਿਆ ਹੈ। ਇਤਿਹਾਸਕਾਰ ਕੇਹਰ ਸਿੰਘ ਮਠਾਰੂ ਤੇ ਸਰੂਪ ਲਾਲ ਕੈਲੇ ਦੁਆਰਾ ਲਿਖਤ ਪੁਸਤਕ ਮਹਾਰਾਣੀ ਜਿੰਦਾ ਆਇਰਨ ਲੇਡੀ ਵਿੱਚ ਆਖਿਆ ਗਿਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੇ ਸਰਦਾਰ ਮੰਨਾ ਸਿੰਘ ਔਲਖ ਕੁਮੇਦਾ ਨੂੰ ਦਰਬਾਰ ਵਿੱਚ ਹਾਜ਼ਰ ਹੋਣ ਦਾ ਹੁਕਮ ਭੇਜਿਆ। ਮਹਾਰਾਜੇ ਨੇ ਉਸ ਨੂੰ ਆਪਣੇ ਨਾਲ ਦੀ ਕੁਰਸੀ 'ਤੇ ਬਿਠਾਇਆ ਤੇ ਜਿੰਦਾ ਨੂੰ ਪਰਨਾਉਣ ਲਈ ਆਪਣੇ ਖ਼ਿਆਲ ਦੱਸੇ।
ਉਹ ਸ਼ਸ਼ੋਪੰਜ ਵਿੱਚ ਪੈ ਗਿਆ। ਮਹਾਰਾਜੇ ਤੇ ਜਿੰਦਾ ਦੀ ਉਮਰ ਵਿੱਚ ਤਿੰਨ ਗੁਣਾ ਫ਼ਰਕ ਸੀ। ਉਹ ਝਿਜਕ ਰਿਹਾ ਸੀ, ਪਰ ਮਹਾਰਾਜੇ ਤੋਂ ਡਰਦਾ ਵੀ ਸੀ। ਉਸ ਨੇ ਮੂੰਹ ਨੀਵਾਂ ਕਰ ਕੇ ਹਾਂ ਕਰ ਦਿੱਤੀ। ਉਹ ਇੱਕ ਪਾਸੇ ਮਹਾਰਾਜੇ ਨੂੰ ਜਵਾਈ ਬਣਾ ਕੇ ਖੁਸ਼ ਵੀ ਸੀ, ਪਰ ਉਮਰ ਦੇ ਵਧੇਰੇ ਫ਼ਰਕ ਕਰਕੇ ਉਦਾਸ ਵੀ ਸੀ। ਉਮਰ ਵਾਲੇ ਨੁਕਤੇ ਨੂੰ ਉਹਦੀ ਪਤਨੀ ਨੇ ਵੀ ਬੁਰਾ ਮੰਨਿਆ। ਜਿੰਦਾ ਨੇ ਉਹਨਾਂ ਦੀਆਂ ਗੱਲਾਂ ਸੁਣ ਲਈਆਂ। ਉਹ ਵੀ ਆਪਣੇ ਪਿਤਾ ਦੇ ਹਾਣੀ ਨਾਲ ਵਿਆਹ ਕਰਵਾ ਕੇ ਖੁਸ਼ ਨਹੀਂ ਸੀ, ਪਰ ਦੂਜੇ ਪਾਸੇ ਰਾਣੀ ਬਣ ਕੇ ਮਿਲਣ ਵਾਲੇ ਸੁੱਖ ਨੂੰ ਵੀ ਲੱਤ ਨਹੀਂ ਸੀ ਮਾਰ ਸਕਦੀ। ਹੌਲੀ-ਹੌਲੀ ਜਿੰਦਾ ਅਤੇ ਉਸ ਦੇ ਮਾਤਾ-ਪਿਤਾ ਇਸ ਰਿਸ਼ਤੇ ਲਈ ਸਹਿਮਤ ਹੋ ਗਏ। ਇੱਕ ਤੀਜੀ ਕਿਸਮ ਦਾ ਵਿਚਾਰ ਇਤਿਹਾਸਕਾਰ ਐਮ ਐਲ ਆਹਲੂਵਾਲੀਆ ਦੀ ਅੰਗਰੇਜ਼ੀ ਵਿੱਚ ਲਿਖੀ ਕਿਤਾਬ ਮਹਾਰਾਣੀ ਜਿੰਦ ਕੌਰ ਵਿੱਚ ਲਿਖਦਾ ਮਿਲਦਾ ਹੈ। ਉਸ ਅਨੁਸਾਰ ਕੈਨਲ ਅਫ਼ਸਰ ਮੰਨਾ ਸਿੰਘ ਔਲਖ ਦੀ ਧੀ ਜਿੰਦ ਕੌਰ ਬੇਜੋੜ ਦਿਲਕਸ਼ ਦਿੱਖ ਵਾਲੀ ਸੀ ਅਤੇ ਇੰਨੀ ਕੁ ਜਾਨਦਾਰ ਸੀ ਕਿ ਸ਼ੇਰੇ ਪੰਜਾਬ ਦਾ ਧਿਆਨ ਖਿੱਚ ਸਕੇ। ਹੁਸਨ ਦੀ ਪਰਖ ਤੇ ਪ੍ਰਾਪਤੀ ਦੀ ਤੀਬਰ ਇੱਛਾ ਨੂੰ ਮਹਾਰਾਜਾ ਛੱਡ ਨਾ ਸਕਿਆ, ਕਿਉਂਕਿ ਉਹ ਮਹਾਰਾਜੇ ਦੇ ਜਨਮ ਸਥਾਨ ਗੁਜਰਾਂਵਾਲਾ ਦੇ ਨੇੜਲੇ ਉਹਦੇ ਮਿੱਤਰ ਅਫ਼ਸਰ ਦੀ ਧੀ ਸੀ। ਇਸ ਲਈ ਜਿੰਦਾ ਨੂੰ ਵਿਆਹ ਦੀਆਂ ਰਸਮਾਂ ਨਿਭਾਉਣ ਤੋਂ ਬਾਅਦ ਹੀ ਸ਼ਾਹੀ ਜ਼ਨਾਨਖ਼ਾਨੇ ਵਿੱਚ ਲਿਜਾਇਆ ਜਾ ਸਕਦਾ ਸੀ। ਇਹ ਵਿਚਾਰ ਤਾਂ ਦੱਸਦਾ ਹੈ ਜਿਵੇਂ ਮੰਨਾ ਸਿੰਘ ਨੂੰ ਇਸ ਕਹਾਣੀ ਦਾ ਪਤਾ ਸੁਰ ਹੀ ਨਹੀਂ ਸੀ। ਮਹਾਰਾਜੇ ਨੇ ਆਪ ਜਿੰਦਾ ਨੂੰ ਪਸੰਦ ਕੀਤਾ ਤੇ ਆਪ ਹੀ ਵਿਆਹ ਦੀ ਪੇਸ਼ਕਸ਼ ਭੇਜੀ। ਮੁੱਕਦੀ ਗੱਲ ਇਹ ਹੈ ਕਿ ਮਹਾਰਾਜਾ ਰਣਜੀਤ ਸਿੰਘ ਅਤੇ ਜਿੰਦਾ ਦੀ ਸ਼ਾਦੀ ਦਾ ਦਿਨ ਪੱਕਾ ਕਰ ਦਿੱਤਾ ਗਿਆ। ਇਹ ਅਠਾਰਾਂ ਸੌ ਪੈਂਤੀ ਦੀ ਗੱਲ ਹੈ। ਵਿਆਹ ਬੜੀ ਧੂਮ-ਧਾਮ ਨਾਲ ਹੋਇਆ। ਮਹਾਰਾਜਾ ਸਿਹਰੇ ਸਜਾ ਕੇ ਹਾਥੀ ਉੱਪਰ ਬੈਠਾ ਸੀ। ਬਰਾਤ ਵਿੱਚ ਅਨੇਕ ਜਾਗੀਰਦਾਰ, ਅਹਿਲਕਾਰ ਤੇ ਵੱਡੇ ਲੋਕ ਸਨ। ਜੀਅ ਭਰ ਕੇ ਮੋਹਰਾਂ ਲੁਟਾਈਆਂ ਗਈਆਂ। ਸਰਦਾਰ ਮੰਨਾ ਸਿੰਘ ਨੇ ਵੀ ਕੋਈ ਕਸਰ ਨਹੀਂ ਛੱਡੀ। ਵਿਆਹ 'ਤੇ ਦਿਲ ਖੋਲ੍ਹ ਕੇ ਖ਼ਰਚ ਕੀਤਾ। ਇੰਜ ਬਚਪਨ 'ਚ ਰਾਜਾ-ਰਾਣੀ ਦੀ ਖੇਡ ਖੇਡਣ ਵਾਲੀ ਇਹ ਅੱਲ੍ਹੜ ਜਿਹੀ ਖ਼ੂਬਸੂਰਤ ਲੜਕੀ ਜਿੰਦਾ ਸੱਚਮੁੱਚ ਦੀ ਰਾਣੀ ਬਣ ਗਈ ਅਤੇ ਮਹਾਰਾਜਾ ਰਣਜੀਤ ਨਾਲ ਵਿਆਹ ਉਪਰੰਤ ਡੋਲੇ ਵਿੱਚ ਬੈਠ ਕੇ ਲਾਹੌਰ ਸ਼ਾਹੀ ਮਹਿਲਾਂ ਵਿੱਚ ਪਹੁੰਚ ਗਈ। ਪਿੰਡ ਦੀ ਹਵੇਲੀ ਵਿੱਚ ਜੰਮੀ-ਪਲੀ ਜਿੰਦਾ ਸ਼ੇਰੇ ਪੰਜਾਬ ਦੇ ਮਹਿਲਾਂ ਦੀ ਮਾਲਕਣ ਅਤੇ ਉਸ ਦੀ ਪਿਆਰੀ ਰਾਣੀ ਬਣ ਗਈ।